ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ।
ਬਾਦਲ ਦਾ ਹੀ ਚੰਗਾ ਸੀ ਰਾਜ ਤਾਂ, ਜਦ ਸਾਨੂੰ ਵਧੀਆ ਚੱਲ ਦਾਲ ਵੀ ਮਿਲਦੀ ਸੀਗੀ, ਕਦੇ ਸਾਨੂੰ ਮਾਂਹ ਵੀ ਮਿਲ ਜਾਂਦੇ ਸੀ, ਛੋਲੇ ਵੀ ਮਿਲਦੇ ਸੀ।
ਹਾਂ ਹਾਂ, ਬਾਦਲ ਦੇ ਰਾਜ 'ਚ ਕਣਕ ਕਿੰਨੀ ਮਿਲਦੀ ਸੀ?
ਦੋ ਰੁਪਈਏ ਕਿਲੋ ਵਾਲੀ ਮਿਲਦੀ ਸੀਗੀ।
ਦੋ ਰੁਪਏ ਵਾਲੀ ਕਿਲੋ ਵਾਲੀ ਕਿੰਨੀ ਕਣਕ ਮਿਲਦੀ ਹੁੰਦੀ ਸੀ?
ਆਪਾਂ ਨੂੰ ਤੀਹ ਕਿਲੋ ਮਿਲਦੀ ਸੀ।
ਇੱਕ ਜੀ ਨੂੰ ਬਾਈ ਜੀ ਤੀਹ ਕਿਲੋ ਕਣਕ ਮਿਲਦੀ ਸੀਗੀ। ਇੱਕ ਜੀ ਨੂੰ, ਇੱਕ ਜੀ ਨੂੰ ਤੀਹ ਕਿਲੋ ਕਣਕ ਮਿਲਦੀ ਸੀ, ਦਾਲ ਮਿਲਦੀ ਸੀ।
ਹਾਂ,
ਦੱਸਦੀਆਂ ਨੇ ਭੈਣ ਜੀ, ਕੀ ਕੀ ਮਿਲਦਾ ਸੀਗਾ?
ਜਦ ਛੋਲੇ ਵੀ ਮਿਲਦੇ ਸੀ ਸਾਨੂੰ, ਮਾਂਹ ਵੀ ਮਿਲਦੇ ਸੀਗੇ। ਹੁਣ ਤਾਂ ਸਾਨੂੰ ਕੁਛ ਵੀ ਨਹੀਂ, ਹੁਣ ਪੰਜ ਕਿਲੋ ਕਣਕ ਦੇ ਕੇ ਬਰਾ ਦਿੰਦੇ ਨੇ, ਜੇ ਕੋਈ ਲਾ- ਸੂਰਾਂ ਨੂੰ ਲਾਲਚ ਤੇ ਲਾਇਆ ਹੁੰਦਾ ਉਵੇਂ ਲਾਏ।
ਚੱਲ ਵੀਰੇ, ਅਸੀਂ ਉਹ ਵੀ ਨਹੀਂ, ਅਸੀਂ ਉਹਨਾਂ ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਤੁਸੀਂ ਜਿਹੜੀ ਕਾਂਗਰਸ ਸਰਕਾਰ ਆਈ, ਉਹਨੇ ਆਪਣੇ ਦਮਦਮਾ ਸਾਹਿਬ ਜਾ ਕੇ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਮੈਂ ਸੱਤ ਦਿਨਾਂ ਦੇ ਵਿੱਚ ਨਸ਼ਾ ਖਤਮ ਕਰ ਦੇਊਂਗਾ। ਬਾਕੀ ਜ਼ਿਮੀਂਦਾਰ ਭਰਾਵਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਆਪਣੇ ਫਾਰਮ ਭਰ ਕੇ ਵੀ ਤੁਹਾਡੇ ਸਿਰ ਜੋ ਵੀ ਕਰਜ਼ਾ, ਚਾਹੇ ਆੜ੍ਹਤੀਏ ਦਾ ਕਰਜ਼ਾ, ਚਾਹੇ ਕੋਈ ਕਿਸੇ ਵੀ ਕਿਸਮ ਦਾ ਕਰਜ਼ਾ, ਚਾਹੇ ਦਸ ਲੱਖ ਆ, ਚਾਹੇ ਵੀਹ ਲੱਖ ਆ, ਤੁਹਾਡਾ ਮਾਫ ਕਰ ਦੂੰਗਾ। ਵਪਾਰੀਆਂ ਦਾ ਕਰਜ਼ਾ ਮਾਫ ਕਰ ਦੂੰਗਾ, ਨਸ਼ਾ ਖਤਮ ਕਰ ਦੂੰਗਾ, ਬਾਕੀ ਮੇਰੇ ਨੌਜਵਾਨ ਵੀਰਾਂ ਨੂੰ ਕੋਈ ਨੌਕਰੀ ਦੇ ਦੂੰਗਾ। ਪਰ ਉਹ ਬੇਈਮਾਨ ਸਰਕਾਰ ਨੇ ਸਾਡੇ ਨਾਲ ਪੰਜ ਸਾਲ ਧੋਖਾ ਕਰਕੇ ਸਾਨੂੰ ਕੁਝ ਨਹੀਂ ਦਿੱਤਾ। ਉਸ ਤੋਂ ਬਾਅਦ ਇੱਕ ਹੋਰ ਭਈਆ ਵੜਿਆ ਸਾਡੇ ਕੋਲ ਯੂਪੀ ਦਾ, ਉਹਨੇ ਸਾਨੂੰ ਲਾਰੇ ਲਾਤੇ, ਫੇਰ ਅਸੀਂ ਉਹਦੀਆਂ ਗੱਲਾਂ ਦੇ ਵਿੱਚ ਆ ਗਏ। ਉਹਨੇ ਕੀ ਕੀਤਾ, ਮੇਰੀਆਂ ਭੈਣਾਂ ਬੈਠੀਆਂ ਨੇ ਜਾਂ ਮੇਰੀਆਂ ਹੱਥ ਵਾਲੇ ਮੇਰੀਆਂ ਭੈਣਾਂ ਸੁਣਦੀਆਂ ਨੇ ਕਿ ਤੁਹਾਨੂੰ ਇੱਕ ਇੱਕ ਹਜ਼ਾਰ ਰੁਪਇਆ ਮਹੀਨੇ ਦਾ ਮੈਂ ਦੇ ਦੂੰਗਾ। ਉਹ ਜੇ ਇੱਕ ਘਰ ਦੇ ਵਿੱਚ ਚਾਰ ਬੇਟੀਆਂ ਸੀ, ਚਾਰ ਚਾਰ ਆਪਣੇ ਮਾਈਆਂ ਸੀਗੀਆਂ, ਉਹਨਾਂ ਨੇ ਕਿਹਾ ਵੀ ਸਾਡੇ ਘਰ ਦੇ ਵਿੱਚ ਚਾਰ ਹਜ਼ਾਰ ਰੁਪਇਆ ਹਰੇਕ ਮਹੀਨੇ ਦਾ ਆ ਜਾਇਆ ਕਰੂਗਾ। ਇੱਕ ਮਹੀਨੇ ਇੱਕ ਚਾਰ ਬਾਰਾਂ ਚੌਕ ਅਠਤਾਲੀ ਹਜ਼ਾਰ ਰੁਪਇਆ ਬਣਦਾ। ਉਹ ਇੱਕ ਗੱਲ ਹੋਰ ਬਹੁਤ ਵੱਡਾ ਝੂਠ ਬੋਲਿਆ ਮੇਰੇ ਵੀਰੋ, ਉਹ ਮੇਰਾ ਖਿਆਲ ਵੀ ਸ਼ਾਇਦ ਇਹ ਕਿਸੇ ਨੂੰ ਪਤਾ ਨਹੀਂ। ਉਹਨੇ ਗੱਲ ਇਹ ਕਿਹਾ ਕਿ ਮੈਂ ਹੁਣ ਗਿਆਰਾਂ ਸੌ ਰੁਪਇਆ ਦਊਂਗਾ। ਉਹ ਕਿਉਂ ਕੀਤਾ, ਉਹਦੇ ਉਹਦੇ ਚ ਇੱਕ ਬਹੁਤ ਵੱਡਾ ਰਾਜ ਆ, ਮੇਰੀ ਗੱਲ ਇਹ ਧਿਆਨ ਨਾਲ ਸੁਣ ਲਿਓ। ਉਹਨੇ ਉਹਨੇ ਪਤਾ ਕਿਉਂ ਕਿਹਾ ਗਿਆਰਾਂ ਸੌ ਰੁਪਈਆ? ਉਹਨੇ ਜਿਹੜੇ ਪਿਛਲੇ ਢਾਈ ਸਾਲ ਸੀ ਉਹ ਖਾ ਲਏ ਆਪਦੇ, ਉਹ ਖਾ ਲਏ ਵੀ ਮੈਂ ਤੁਹਾਨੂੰ ਗਿਆਰਾਂ ਸੌ ਰੁਪਈਆ ਹੁਣ ਤੋਂ ਸ਼ੁਰੂ ਕਰ ਦਊਂਗਾ। ਉਹਨੇ ਬੇਈਮਾਨ ਸਰਕਾਰਾਂ ਨੇ ਮੇਰੇ ਵੀਰੋ, ਜਿਹੜਾ ਕਹਿੰਦਾ ਸੀ ਕਿ ਮੈਂ ਸੱਤਾਂ ਦਿਨਾਂ ਦੇ ਵਿੱਚ ਨਸ਼ਾ ਖਤਮ ਕਰ ਦਊਂਗਾ, ਉਹ ਮੇਰੇ ਵੀਰੋ ਘਰ ਘਰ ਨਸ਼ਾ ਵਿਕਦਾ, ਪਰਸਾਂ ਦੇ ਵਿੱਚ ਨਸ਼ਾ ਪਾਈ ਫਿਰਦੇ ਆ। ਆ ਸਰਪੰਚ ਸਾਹਿਬ ਝਮੋੜ ਦੇ ਬੈਠੇ ਆ, ਉੱਥੋਂ ਇੱਕ ਲੇਡੀਜ਼ ਮੇਰਾ ਖਿਆਲ ਬਈ ਨਸ਼ੇ ਨਾਲ ਫੜੀ ਗਈ, ਜਿਹੜੀ ਜਿਹਨੇ ਕਿ ਇੱਕ ਹਫ਼ਤੇ ਦੇ ਵਿੱਚ ਥਾਰ ਥਾਰ ਗੱਡੀ ਲਈ ਸੀ।
ਹੋਰ ਮੇਰਾ ਖਿਆਲ ਵੀ ਮਨੇ ਘਰ ਘਰ ਪਹੁੰਚ ਹੋ ਗਈ ਨਸ਼ੇ ਦੀ। ਉਹ ਇਹ ਕਹਿੰਦਾ ਸੀ ਕਿ ਮੈਂ ਬ- ਮੇਰੇ ਨੌਜਵਾਨ ਵੀਰਾਂ ਨੂੰ ਬਾਹਰ ਜਾਣੋਂ ਹਟਾ ਦੂੰਗਾ, ਬਾਹਰੋਂ ਉਰੇ ਨੂੰ ਆਊਗਾ। ਉਹ ਤੂੰ ਕਿੱਥੋਂ ਹਟਾ ਦੇਗਾ? ਉਹ ਤੈਂ ਤਾਂ ਬੇੜਾ ਗੁੱਲ ਕਰਤਾ ਸਾਡੇ ਪੰਜਾਬ ਦਾ। ਤੂੰ ਢਾਈ ਸਾਲ ਦੇ ਵਿੱਚ ਪੰਜਾਬ ਖਾ ਲਿਆ, ਤੈਂ ਬੇੜਾ ਗੁੱਲ ਕਰਤਾ, ਤੈਂ ਸਾਰਾ ਪੰਜਾਬ ਖਤਮ ਕਰਤਾ। ਉਹ ਤੂੰ ਕਹਿੰਦਾ ਸੀ ਕਿ ਮੈਂ ਪੱਚੀ ਸੌ ਰੁਪਇਆ ਸ਼ਗਨ ਆਪਣੇ ਪੈਨਸ਼ਨ ਦਊਗਾ। ਉਹ ਤੂੰ ਕਹਿੰਦਾ ਸੀ ਕਿ ਮੈਂ ਇਕਵੰਜਾ ਹਜ਼ਾਰ ਰੁਪਇਆ ਸ਼ਗਨ ਸਕੀਮ ਦਊਗਾ। ਮੇਰੀਆਂ ਭੈਣਾਂ ਨੇ ਆਪਣੇ ਬੇਟੀਆਂ ਦੇ ਵਿਆਹ ਵੀ ਲੇਟ ਕਰਦੇ ਸੀ ਕਿ ਸਾਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਇਆ ਮਿਲੂਗਾ, ਪਰ ਬੇਈਮਾਨ ਸਰਕਾਰ ਨੇ ਸਾਨੂੰ ਖਤਮ ਕਰਤਾ। ਮੇਰੇ ਵੀਰੋ, ਹੁਣ ਜਾਗਣ ਦਾ ਮੌਕਾ, ਜਾਗਣ ਦਾ ਮੌਕਾ, ਜਾਗ ਪੋ। ਜਦੋਂ ਤੱਕ ਤੁਸੀਂ ਨਹੀਂ ਜਾਗਦੇ ਤਾਂ ਇਹ ਲੋਕਾਂ ਨੇ ਲੋਟ ਨਹੀਂ ਆਉਣਾ। ਆਪਣੇ ਸੀਟ ਆਪਾਂ ਜਿੱਤ ਲਈ ਆ, ਬਿਲਕੁਲ ਜਿੱਤ ਲਈ ਆ। ਹੁਣ ਆਪਾਂ ਨੇ ਮਾਰਜਨ ਦੇਣਾ ਆ। ਆਪਣੇ ਖਾਲਸਾ ਜੀ ਤੁਹਾਡੇ ਗੁਆਂਢੀ ਨੇ, ਪਿੱਠ ਨਹੀਂ ਲੱਗਣ ਦੇਣੀ, ਨੇਰੀ ਠਾਲ ਦਿਓ ਇੱਕ ਤਰੀਕ ਨੂੰ। ਆਪਣਾ ਇੱਕ ਇੱਕ ਕੀਮਤੀ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਾਹਿਬ ਬਿਕਰਮਜੀਤ ਸਿੰਘ ਖਾਲਸਾ ਨੂੰ ਪਾ ਕੇ ਤੱਕੜੀ ਤੇ ਮੋਹਰ ਲਾ ਕੇ ਇਹਨਾਂ ਨੂੰ ਕਾਮਯਾਬ ਬਣਾਉਣਾ। ਤੇ ਮੇਰਾ ਖਿਆਲ ਸਮਾਂ ਵੀ ਘੱਟ ਆ। ਅੰਤ ਦੇ ਵਿੱਚ ਮੈਂ ਤੁਹਾਨੂੰ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੇ ਵੀਰੋ, ਮੈਂ ਅਮਰੀਕਾ ਤੋਂ ਆਇਆ, ਤੁਸੀਂ ਇੱਥੇ ਬੈਠੇ ਮੇਰੇ ਨਾਲ ਕਰ ਨਹੀਂ ਸਕਦੇ। ਆਪਾਂ ਨੇ ਜ਼ੋਰ ਲਾਉਣਾ ਪੂਰਾ। ਆ ਧੌੜ ਧਰਤੀ ਭਰ ਦੋ, ਦੋ ਦਿਨ ਦੇ ਵਿੱਚ ਧਰਤੀ ਭਰ ਦੋ। ਤੁਹਾਨੂੰ ਲਾਲਚ ਦੇਣਗੇ, ਹੋਰ ਬਹੁਤ ਕੁਝ ਕਰਨਗੇ, ਪਰ ਇਹਨਾਂ ਦੇ ਲਾਲਚ 'ਚ ਨਹੀਂ ਆਉਣਾ, ਲਾਲਚ 'ਚ ਨਹੀਂ ਆਉਣਾ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਲਾਲਚ 'ਚ ਨਾ ਆਇਓ। ਇੱਕ ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨ ਤੇ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਇਓ। ਮੈਂ ਇੱਕ ਦੋ ਨਾਅਰੇ ਲਾਉਣਾ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸਾਹਿਬ ਬਿਕਰਮਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਮੋਹਰ ਕਿੱਥੇ ਲਾਉਣੀ ਆ? ਤੱਕੜੀ ਤੇ ਲਾਉਣੀ ਆ। ਮੋਹਰ ਕਿੱਥੇ ਲਾਉਣੀ ਆ? ਤੱਕੜੀ ਤੇ ਲਾਉਣੀ ਆ। ਮੇਰੇ ਵੀਰੋ, ਚੰਘਿਆੜਾ ਕਢਾ ਦਿਓ ਇੱਕ ਤਰੀਕ ਨੂੰ, ਚੰਘਿਆੜਾ ਮਸ਼ੀਨ ਦੀਆਂ ਕਿ ਮੇਬੇ ਹੱਥ ਚੰਘਿਆੜਾ ਨਿਕਲਦੀਆਂ ਨੇ, ਜਿਹੜੇ ਕਿ ਬੈਰੀ ਦੇਖਣ ਕੋਈ ਲੋਕ ਉੱਠ ਖੜੇ। ਲੋਕ ਤੁਹਾਡਾ ਬਦਲਾ ਨਹੀਂ, ਤੁਹਾਡਾ ਬਦਲਾ ਲੈਣਾ ਚਾਹੁੰਦੇ ਆ। ਜਿਹੜੇ ਤੁਸੀਂ ਸਾਨੂੰ ਲੋਕੋ, ਤੁਸੀਂ ਢਾਈ ਸਾਲ ਚ ਤੁਸੀਂ ਸਾਨੂੰ ਮਾਰ ਕੇ ਰੱਖਦਾ, ਤੁਸੀਂ ਖਤਮ ਕਰਕੇ ਰੱਖਦਾ। ਪਹਿਲਾਂ ਪੰਜ ਸਾਲ ਕਾਂਗਰਸ ਸਰਕਾਰ ਨੇ ਸਾਨੂੰ ਖਾ ਲਿਆ, ਉਹ ਢਾਈ ਸਾਲ ਚ ਤੁਸੀਂ ਸਾਨੂੰ ਖਾ ਲਿਆ। ਅੰਤ ਦੇ ਵਿੱਚ ਮੈਂ
ਇਹ ਚੋਣ ਜਲਸੇ ਦੇ ਵਿੱਚ ਪਹੁੰਚੇ ਸਾਡੇ ਬਹੁਤ ਸਤਿਕਾਰਯੋਗ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ, ਇਸ ਹਲਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮਨਜੀਤ ਸਿੰਘ ਮਦਨਪੁਰ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸਰਨ ਮਾਜਰਾ ਸਾਹਿਬ, ਹੋਰ ਇਸ ਨਗਰ ਦੇ ਬਹੁਤ ਹੀ ਆਗੂ ਸਾਹਿਬਾਨ ਇੱਥੇ ਬੈਠੇ ਨੇ, ਸਰਪੰਚ ਮਾਲੂਦਾਰ ਤੋਂ, ਹੋਰ ਸਾਡੇ ਸਰਕਲ ਪ੍ਰਧਾਨ ਜਗਜੀਤ ਸਿੰਘ ਜੀ ਦੌਲਤਪੁਰ, ਕੁਲਦੀਪ ਸਿੰਘ ਜੀ ਮਕਸੂਦੜਾ, ਹੋਰ ਮੈਂ ਕਿਹਦੇ ਕਿਹਦੇ ਨਾਮ ਲਵਾਂ, ਸਾਰੇ ਸਤਿਕਾਰਯੋਗ ਆਗੂ ਸਾਹਿਬਾਨ ਬੈਠੇ ਨੇ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਮੇਰੇ ਤੋਂ ਪਹਿਲਾਂ ਸਾਰੇ ਆਗੂਆਂ ਨੇ ਆਪਣੀਆਂ ਆਪਣੀਆਂ ਵਿਚਾਰਾਂ ਰੱਖੀਆਂ ਨੇ। ਇਹ ਜਿਹੜਾ ਟਾਈਮ ਹੈ, ਇਹ ਸੋਚ ਕੇ ਚੱਲਣ ਦਾ ਸਮਾਂ ਹੈ ਕਿ ਆਪਾਂ ਪਹਿਲਾਂ ਦੇਖ ਚੁੱਕੇ ਹਾਂ। ਹਰ ਸਰਕਾਰ ਜਿਹੜਾ ਵੀ ਆਉਂਦਾ ਹੈ, ਕੋਈ ਨਾ ਕੋਈ ਪੁਆਇੰਟ ਬਣਾ ਲੈਂਦਾ ਹੈ ਵੀ ਲੋਕਾਂ ਕੋਲੋਂ ਕਿਸ ਤਰੀਕੇ ਨਾਲ ਵੋਟਾਂ ਲਈਆਂ ਜਾਣ। ਪਹਿਲਾਂ ਕਾਂਗਰਸ ਵਾਲਿਆਂ ਨੇ ਆਪਣੇ ਫਾਰਮੂਲੇ ਲਗਾਏ, ਵੋਟਾਂ ਲੈ ਗਏ ਤੇ ਆਪਣੀ ਸਰਕਾਰ ਬਣਾ ਲਈ, ਪਰ ਕਰਿਆ ਕੁਝ ਨਹੀਂ। ਬਹੁਤ ਵੱਡੇ ਧੋਖੇ ਦੇ ਵਿੱਚ ਰੱਖਿਆ। ਕਿਉਂ? ਮੈਂ ਪਹਿਲਾਂ ਕਾਂਗਰਸ ਸਰਕਾਰ ਦੇ ਵਿੱਚ, ਮੈਂ ਇਸ ਕਰਕੇ ਤੁਹਾਨੂੰ ਜਾਣਕਾਰੀ ਦਿੰਦਾ, ਮੈਂ ਕਾਂਗਰਸ ਸਰਕਾਰ ਦੇ ਵਿੱਚ ਕਾਫੀ ਸਾਲ ਰਿਹਾ।
ਜੀ ਕੀ ਫਤਿਹ। ਬਹੁਤ ਘੱਟ ਸਮਾਂ ਰਹਿ ਗਿਆ ਲੋਕ ਸਭਾ ਚੋਣਾਂ ਦੇ ਅੰਦਰ। ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਦੇ ਨਾਲ ਤੁਹਾਡੇ ਦਰਸ਼ਨ ਕਰਨ ਵਾਸਤੇ ਨਗਰ ਵਿੱਚ ਹਾਜ਼ਰ ਹੋਇਆ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਤਕਰੀਬਨ ਸਾਰੇ ਬੁਲਾਰਿਆਂ ਨੇ ਮੌਜੂਦਾ ਰਾਜਸੀ ਹਾਲਾਤਾਂ ਦੇ ਹਰ ਪੱਖ ਤੇ ਚਾਨਣਾ ਪਾਇਆ। ਆਪਣੇ ਸਾਹਮਣੇ ਬਹੁਤ ਕੋਨੀ ਮੁਕਾਬਲਾ ਇਸ ਸੀਟ ਦੇ ਉੱਤੇ। ਅਕਾਲੀ ਦਲ ਤੋਂ ਬਿਨਾਂ ਤਿੰਨ ਚਾਰ ਹੋਰ ਪਾਰਟੀਆਂ ਵੀ ਨੇ ਜਿਹੜੀਆਂ ਘੁੰਮ ਰਹੀਆਂ ਨੇ, ਆਮ ਜਨਤਾ ਨਾਲ ਸੰਪਰਕ ਕਰ ਰਹੀਆਂ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ, ਪੰਜਾਬ ਦੇ ਵਿੱਚੋਂ ਚੱਲਣ ਵਾਲੀ ਪਾਰਟੀ, ਆਪਣੇ ਹਿੱਤਾਂ ਲਈ ਜਦੋਜਹਿਦ ਕਰਨ ਵਾਲੀ ਪਾਰਟੀ ਹੈ। ਪਹਿਲ ਦੇ ਆਧਾਰ ਤੇ ਹੋਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਤਿੰਨ ਵਾਰ ਮੇਰੇ ਪਿਤਾ ਸਵਰਗੀ ਬਸੰਤ ਸਿੰਘ ਜੀ ਖਾਲਸਾ ਉਹਨਾਂ ਦੇ ਨਾਲ ਰਹੇ ਤੇ ਦੋ ਵਾਰ ਮੈਨੂੰ ਉਹਨਾਂ ਨਾਲ ਰਹਿਣ ਦਾ ਮੌਕਾ ਮਿਲਿਆ ਦੋਨਾਂ ਸਰਕਾਰਾਂ 'ਚ। ਹਮੇਸ਼ਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇਹ ਕਹਿਣਾ ਹੁੰਦਾ ਸੀ ਬਈ ਲੋਕਾਂ 'ਚੋਂ ਆਪਾਂ ਨੂੰ ਸ਼ਕਤੀ ਮਿਲੀ ਹੈ, ਲੋਕਾਂ 'ਚ ਰਹੋ, ਕੰਮਕਾਜ ਕਰੋ, ਸਰਕਾਰ ਦੀਆਂ ਸਕੀਮਾਂ ਨੂੰ ਪਿੰਡਾਂ ਤੱਕ ਲੈ ਕੇ ਜਾਓ। ਜੇ ਕੋਈ ਕੰਮ ਤੁਹਾਡੇ ਤੋਂ ਨਹੀਂ ਹੁੰਦਾ ਮੈਨੂੰ ਦੱਸੋ, ਆਪਾਂ ਲੋਕਾਂ ਨੂੰ ਜਵਾਬਦੇਹ ਹਾਂ। ਜਿੱਥੇ ਜਿੱਥੇ ਵੀ ਮੈਨੂੰ ਪਾਰਟੀ ਨੇ ਇਲੈਕਸ਼ਨ ਲੜਾਇਆ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰਪ੍ਰੀਤ ਹੋ ਜਾ ਨਾਲ। ਬੋਲੇ ਸੋ ਨਿਹਾਲ। ਹੁਣ ਮੈਂ ਨਗਰ ਵੱਲੋਂ ਬੇਨਤੀ ਕਰਦਾ ਸੈਕਟਰੀ ਮਲਕੀਤ ਸਿੰਘ ਜੀ, ਉਹ ਆਉਣ।
ਨਾਲ ਨਾਲ ਨਾਲ
ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਰਘਬੀਰ ਸਿੰਘ ਜੀ ਸਾਹਨ ਬਾਦਰਾ ਜਿੰਦਾਬਾਦ। ਜਗਦੇਵ ਸਿੰਘ ਜੀ ਬੰਪਰ ਵਾਲੇ।
ਸ਼੍ਰੋਮਣੀ ਅਕਾਲੀ ਦਲ ਦਾ ਕਾਫਲਾ ਦਿਨੋਂ ਦਿਨ ਵੱਧ ਰਿਹਾ, ਕਿਉਂਕਿ ਕੁਝ ਨੌਜਵਾਨ ਵੱਖੋ ਵੱਖਰੀ ਪਾਰਟੀਆਂ ਛੱਡ ਕੇ ਅੱਜ ਵੀ ਸ਼ਾਮਲ ਹੋਏ ਨੇ। ਸੋ ਮੈਂ ਸਮਝਦਾ ਕਿ ਇਸ ਹਲਕੇ ਦੇ ਲੋਕਾਂ ਨੇ ਇਹ ਮਨ ਬਣਾ ਲਿਆ ਕਿ ਪਿੱਛੇ ਜੋ ਗਲਤੀ ਆਮ ਆਦਮੀ ਪਾਰਟੀ ਦੀ ਮਦਦ ਕਰਕੇ ਹੋਈ ਹੈ, ਉਹ ਦੁਹਰਾਈ ਨਹੀਂ ਜਾਊਗੀ, ਕਿਉਂਕਿ ਉਹਨਾਂ ਦੀ ਮਦਦ ਕਰਨ ਦੇ ਨਾਲ ਜੋ ਵਾਅਦੇ ਇਸ ਪਾਰਟੀ ਨੇ ਕੀਤੇ ਸਨ, ਉਹ ਸਾਰੇ ਜਿਹੜੇ ਨੇ ਪੂਰੇ ਨਹੀਂ ਹੋਏ। ਅੱਜ ਸੰਗਤ ਆਪਣੀ ਪੁਰਾਣੀ ਤੇ ਖੇਤਰੀ ਪਾਰਟੀ ਦੇ ਨਾਲ ਖੜ੍ਹ ਗਈ ਹੈ ਔਰ ਲੋਕ ਇਸ ਗੱਲ ਦਾ ਜਿਹੜਾ ਵਾ ਅਹਿਸਾਸ ਕਰਾ ਰਹੇ ਨੇ ਕਿ ਪਿਛਲੇ ਸਮਿਆਂ 'ਚ ਜੋ ਹੋਇਆ ਉਹ ਠੀਕ ਨਹੀਂ ਸੀ। ਗਲਤੀ ਨੂੰ ਸੁਧਾਰਨ ਵਾਸਤੇ ਅਸੀਂ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਵਾਂਗੇ।
ਕਿਉਂਕਿ ਬੀਬੀਆਂ ਵੀ ਅੱਜ ਆਪਾਂ ਦੇਖੀਆਂ ਨੇ ਨਾ, ਬਹੁਤ ਬੀਬੀਆਂ ਵੀ ਕਹਿ ਰਹੀਆਂ ਸੀ, ਬੀਬੀਆਂ ਨੇ ਕੀ ਕਿਹਾ ਆਪ ਜੀ ਨੂੰ?
ਬੀਬੀਆਂ ਦੀ ਡਿਮਾਂਡ ਹਜ਼ਾਰ ਰੁਪਈਏ ਨੂੰ ਲੈ ਕੇ ਸੀ, ਕਾਰਡ ਨੀਲੇ ਕੱਟਦੇ ਸੀਗੇ, ਕਣਕ ਨੂੰ ਲੈ ਕੇ ਸੀ। ਸਾਡੇ ਵੇਲੇ ਜਿਹੜੀ ਆਟਾ ਦਾਲ ਦੀ ਸਕੀਮ ਸੀ ਉਹ ਚਾਲੀ ਕਿੱਲੋ ਸੀ, ਜਿਹੜੀ ਅੱਜ ਲਿਫਾਫੇ 'ਚ ਪੰਜ ਕਿੱਲੋ ਰਹਿ ਗਈ। ਸਾਡੇ ਵੇਲੇ ਬੋਰੀ 'ਚ ਆਉਂਦੀ ਸੀ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮੰਗਾਂ ਜਿਹੜੀਆਂ ਗਰੀਬ ਵਰਗ ਨਾਲ ਸੰਬੰਧਿਤ ਸਰਕਾਰ ਅਕਾਲੀ ਦਲ ਦੀ ਚਲਾਉਂਦੀ ਸੀ, ਇਹਨਾਂ ਨੇ ਬੰਦ ਕਰ ਦਿੱਤੀਆਂ ਹੋਈਆਂ ਨੇ। ਉਹਨਾਂ ਨੂੰ ਲੈ ਕੇ ਬੀਬੀਆਂ 'ਚ ਭਾਰੀ ਰੋਸ ਸੀ। ਮੈਂ ਉਹਨਾਂ ਨੂੰ ਯਕੀਨ ਦਿਵਾਇਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ, ਸਾਰੀਆਂ ਮੰਗਾਂ ਜਿਹੜੀਆਂ ਤੁਹਾਡੀਆਂ ਉਹ ਪਹਿਲ ਦੇ ਆਧਾਰ 'ਤੇ ਪੂਰੀਆਂ।
ਧੰਨਵਾਦ ਜੀ ਤੁਹਾਡਾ।
ਮਿਹਰਬਾਨੀ ਜੀ।
ਮਾਤਾ ਜੀ, ਕੀ ਹਾਲ ਹੈ? ਠੀਕ ਹੋ?
ਹਾਲ ਤਾਂ ਸਾਡੇ ਠੀਕ ਆ, ਅਸੀਂ ਤਾਂ ਸਾਡੇ ਹਾਲ ਵੀ ਨਹੀਂ ਠੀਕ, ਸਾਡੇ ਸਵਾਲ ਵੀ ਨਹੀਂ ਠੀਕ।
ਇੱਕ ਹੋਰ ਚੀਜ਼ ਦੱਸੋ, ਤੁਹਾਨੂੰ ਕਣਕ ਕਿੰਨੀ ਮਿਲਦੀ ਆ?
ਕਣਕ ਸਾਨੂੰ ਮਿਲਦੀ ਆ ਜੀ, ਅੱਗੇ ਸਾਨੂੰ ਪੰਦਰਾਂ ਕਿਲੋ ਦਿੰਦੇ ਸੀਗੇ ਤਿੰਨ ਮਹੀਨਿਆਂ ਦੀ, ਹੁਣ ਸਾਨੂੰ ਦਸ ਕਿਲੋ ਦਿੱਤੀ ਆ
ਹਾਂਜੀ,
ਦਸ ਕਿੱਲੋ ਹੀ ਕਰਤੀ ਹੁਣ।
ਇਹਨਾਂ ਨੇ ਦੋ ਮਹੀਨਿਆਂ ਦੀ।
ਫਿਰ ਪੰਜ ਕਿਲੋ ਨਾਲ ਸਾਰ ਲੈਂਦੀ ਆ ਮਹੀਨਾ ਬੀਬੀ ਤੋਂ?
ਪੰਜ ਕਿਲੋ ਨਾਲ ਸਾਡਾ ਕਿੱਥੇ ਸਰਦਾ? ਸਾਡੇ ਕੁੱਤੇ ਬਿੱਲਿਆਂ ਨੂੰ ਵੀ ਰਾਹ ਖੜੇ ਪਾਉਣੀ ਪੈਂਦੀ ਆ ਬੁਰਕੀ ਰੋਟੀ, ਕੋਈ ਰਿਸ਼ਤੇਦਾਰ ਆ ਜਾਂਦਾ ਉਹਨੂੰ ਫਿਰ ਅਸੀਂ ਰੁੱਖੀ ਰੋਟੀ ਖਵਾਵਾਂਗੇ।
ਇਹ ਪੰਜ ਕਿਲੋ ਨਾਲ ਇੱਕ ਚੀਜ਼ ਸੋਚੀ ਵੀ ਆਪਣਾ ਦੋ ਢਾਈ ਕਿਲੋ ਆਟਾ ਇੱਕ ਟਾਈਮ ਦਾ ਹੁੰਦਾ।
ਪੱਕਦਾ ਵਾ ਇੰਨਾ ਪੱਕਦਾ, ਫਿਰ ਰੁੱਖੀਆਂ ਰੋਟੀਆਂ ਨੇ। ਹਜੇ ਸਾਨੂੰ ਕਹਿੰਦੇ ਹੋਰ ਤੁਹਾਨੂੰ ਮੁਰਗੇ ਚਾਹੀਦੇ ਨੇ।
ਬਾਈ ਜੀ, ਮੁਰਗੇ ਤਾਂ ਨਾ ਦੋ ਤਾਂ ਮੂੰਗੀ ਦਾ ਦੇ ਦੋ,
ਹਾਂ, ਨਾਲ ਰੁੱਖੀ ਮਿੱਸੀ ਦਾਲ ਤਾਂ ਦਵੋ।
ਮੂੰਗੀ ਦਾਲਾਂ ਤਾਂ ਦੇਣ।
ਦਾਲਾਂ ਤਾਂ ਦੇ ਦੋ।
ਅਸੀਂ ਬਾਦਲ ਦਾ ਹੀ ਚੰਗਾ ਸੀ ਰਾਜ ਤਾਂ, ਜਦ ਸਾਨੂੰ ਵਧੀਆ ਚੱਲ ਦਾਲ ਵੀ ਮਿਲਦੀ ਸੀਗੀ,
ਬਾਦਲ ਨੇ ਵੀਰ ਜੀ ਸਾਈਕਲੀਆਂ ਵੀ ਦਿੱਤੀਆਂ ਬੱਚਿਆਂ ਨੂੰ। ਰਾਸ਼ਨ ਵਧੀਆ ਮਿਲਦਾ
ਹਾਂ
ਕਦੇ ਸਾਨੂੰ ਮਾਂਹ ਵੀ ਮਿਲ ਜਾਂਦੇ ਸੀ, ਛੋਲੇ ਵੀ
ਤੀ ਜ਼ਿਆਦਾ।
ਹਾਂ, ਬਾਦਲ ਦੇ ਰਾਜ 'ਚ ਕਣਕ ਕਿੰਨੀ ਮਿਲਦੀ ਸੀ?
ਮਿਲਦੇ ਸੀ।
ਕਣਕ ਆਪਾਂ ਨੂੰ ਕਿੰਨੀ ਮਿਲਦੀ ਸੀ? ਦੋ ਰੁਪਈਏ ਕਿਲੋ ਵਾਲੀ ਮਿਲਦੀ।
ਦੋ ਰੁਪਏ ਵਾਲੀ ਕਿਲੋ ਵਾਲੀ ਕਿੰਨੀ ਕਣਕ ਮਿਲਦੀ ਹੁੰਦੀ ਸੀ?
ਆਪਾਂ ਨੂੰ ਤੀਹ ਕਿਲੋ ਮਿਲਦੀ ਸੀ।
ਇੱਕ ਜੀ ਨੂੰ ਬਾਈ ਜੀ ਤੀਹ ਕਿਲੋ ਕਣਕ ਮਿਲਦੀ ਸੀਗੀ, ਇੱਕ ਜੀ ਨੂੰ ਇੱਕ ਜੀ ਨੂੰ ਤੀਹ ਕਿਲੋ ਕਣਕ ਮਿਲਦੀ ਸੀ, ਦਾਲ ਮਿਲਦੀ ਸੀ। ਦੱਸਦੀਆਂ ਨੇ ਭੈਣ ਜੀ ਕੀ ਕੀ ਮਿਲਦਾ ਸੀਗਾ?
ਜਦ ਛੋਲੇ ਵੀ ਮਿਲਦੇ ਸੀ ਸਾਨੂੰ, ਮਾਂਹ ਵੀ ਮਿਲਦੇ ਸੀਗੇ। ਹੁਣ ਤਾਂ ਸਾਨੂੰ ਕੁਛ ਵੀ ਨਹੀਂ, ਹੁਣ ਪੰਜ ਕਿਲੋ ਕਣਕ ਦੇ ਕੇ ਬਰਾ ਦਿੰਦੇ ਨੇ, ਜੇ ਕੋਈ ਲਾ- ਸੂਰਾਂ ਨੂੰ ਲਾਲਚ ਤੇ ਲਾਇਆ ਹੁੰਦਾ ਉਵੇਂ ਲਾਏ।
ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਵੋਟ ਦਾ ਅਧਿਕਾਰ ਸਭ ਦਾ ਬਰਾਬਰ ਹੈ। ਇੱਕ ਤਰੀਕ ਨੂੰ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰੋ। ਵੈਸੇ ਵੀ ਇੱਕ ਤਰੀਕ ਸਿੱਖਾਂ ਵਾਸਤੇ ਜਿਹੜੀ ਬੜੀ ਅਹਿਮੀਅਤ ਰੱਖਦੀ ਹੈ। ਦਰਬਾਰ ਸਾਹਿਬ ਤੇ ਹਮਲਾ ਜਿਹੜਾ ਉਹਦਾ ਪਹਿਲਾ ਦਿਨ ਇੱਕ ਤਰੀਕ ਸੀ। ਸੋ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਸਭ ਰਲੀਆਂ ਪਾਰਟੀਆਂ ਨੇ। ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਇੱਕ ਤਰੀਕ ਨੂੰ ਲੱਭ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਵੱਲੋਂ ਬੋਲੇ ਸੋ ਨਿਹਾਲ।
ਤਾਂ ਹੀ ਤਾਂ ਕਢਾਇਆ ਜੀ ਥੱਲੇ। ਠੀਕ ਆ ਬਈ।
ਬੋਲੇ ਸੋ ਨਿਹਾਲ।
ਅਕਾਲੀ ਦਲ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਤੱਕੜੀ ਤੇ ਪਾ ਕੇ ਆਪਣਾ ਪੰਜ ਨੰਬਰ ਨਿਸ਼ਾਨ ਆ, ਪੰਜ ਨੰਬਰ ਪੰਜ ਨੰਬਰ ਦਬਾ ਕੇ ਚਿੰਤਾ ਕਢਾ ਦਿਓ ਮਸ਼ੀਨ ਦੀਆਂ। ਮੈਂ ਅੰਤ ਵਿੱਚ ਫੇਰ ਬੇਨਤੀ ਕਰਦਾ ਤੁਹਾਨੂੰ ਕਿ ਤੁਸੀਂ ਭੁੱਲਣਾ ਨਹੀਂ ਮੇਰੇ ਵੀਰੋ, ਜਾਗੋ, ਜਾਗਣ ਦਾ ਮੌਕਾ ਆਇਆ। ਜੇ ਨਾ ਜਾਗੇ ਆਪਾਂ ਪਛਤਾਵਾਂਗੇ। ਹੁਣ ਵੀ ਆਪਾਂ ਢਾਈ ਸਾਲ ਦੇ ਪਛਤਾ ਰਹੇ ਹਾਂ। ਆਹ ਅੰਤ ਦੇ ਵਿੱਚ ਮੈਂ ਫਿਰ ਤੁਹਾਨੂੰ ਬੇਨਤੀ ਕਰਦਾ ਕਿ ਆਪਣਾ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਵੋਟ ਕਿੱਥੇ ਪਾਉਣੀ ਆ? ਤੱਕੜੀ ਨੂੰ ਪਾਉਣੀ ਆ। ਵੋਟ ਕਿੱਥੇ ਪਾਉਣੀ ਆ? ਤੱਕੜੀ ਨੂੰ ਪਾਉਣੀ ਆ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਸੋ ਨਿਹਾਲ। ਬੋਲੇ ਸੋ ਨਿਹਾਲ। ਬੀਬੀ ਜਸਪ੍ਰੀਤ ਕੌਰ ਐਂਕਲ ਜੀ ਨੂੰ ਬੇਨਤੀ ਕਰਦਾ ਉਹ ਵੀ ਸਨਮਾਨ ਲੈਣ ਜੀ।
ਸਾਨਵਾਰਾ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਉਹ ਵੀ ਆਪਣਾ ਸਨਮਾਨ ਲੈਣ। ਜੱਲਾ ਜੀ, ਸਰਦਾਰ ਹਰਪਾਲ ਸਿੰਘ ਜੀ ਜੱਲਾ। ਬੋਲੇ ਸੋ ਬੋਲੇ ਸੋ।
ਸਤਿਕਾਰਯੋਗ ਜਥੇਦਾਰ ਰਘਵੀਰ ਸਿੰਘ ਜੀ ਸਾਧ ਮਾਜਰਾ, ਹਰਪਾਲ ਸਿੰਘ ਜੀ ਜੱਲਾ, ਦੋਨੋਂ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੇ ਕੇਸਰੀ ਵਿੰਗ ਦੇ ਪ੍ਰਧਾਨ ਸਾਹਿਬਾ ਬੀਬੀ ਜਸਪ੍ਰੀਤ ਕੌਰ ਜੀ, ਯੂਥ ਦੇ ਸਰਕਲਾਂ ਦੇ ਪ੍ਰਧਾਨ, ਈਐਸਸੀ ਦੇ ਮੈਂਬਰ ਸਾਹਿਬਾਨ, ਸਾਹਮਣੇ ਬੈਠੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਚੋਣਾਂ ਬਹੁਤ ਨੇੜੇ ਆ ਚੁੱਕੀਆਂ ਨੇ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਦੇ ਨਾਲ ਅੱਜ ਸਵੇਰ ਤੋਂ ਹੀ ਹਲਕਾ ਬੈਲ ਦੇ ਵੱਖ-ਵੱਖ ਪਿੰਡਾਂ ਦੇ ਅੰਦਰ ਸੰਗਤ ਦੇ ਦਰਸ਼ਨ ਕਰ ਰਿਹਾ। ਹਰ ਪਿੰਡ ਦੇ ਵਿੱਚ ਵੱਡੇ ਵੱਡੇ ਇਕੱਠ, ਬੜਾ ਭਾਰੀ ਉਤਸ਼ਾਹ ਸੰਗਤ ਦੇ ਵਿੱਚ।
ਨਗਰ ਨਿਵਾਸੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀਆਂ ਵਿਚਾਰਾਂ ਤੁਸੀਂ ਚੋਣਾਂ ਦੇ ਸੰਬੰਧ ਵਿੱਚ ਪਹਿਲਾਂ ਬੁਲਾਰਿਆਂ ਤੋਂ ਸੁਣ ਲਈਆਂ ਨੇ ਤੇ ਬਸ ਛੋਟੀ ਜਿਹੀ ਗੱਲ ਹੁੰਦੀ ਆ ਕਿ ਜਦੋਂ ਅਸੀਂ ਆਪਣੀ ਵੋਟ ਦਾ ਫੈਸਲਾ ਕਰਨਾ ਹੁੰਦਾ ਤਾਂ ਅਸੀਂ ਇਹੀ ਦੇਖਣਾ ਹੁੰਦਾ ਕਿ ਸਮਾਜ ਦੇ ਪੱਖ ਵਿੱਚ ਜਾਣ ਵਾਲੀਆਂ ਪਾਰਟੀਆਂ ਕਿਹੜੀਆਂ ਨੇ, ਪੰਜਾਬ ਦੇ ਪੱਖ ਵਿੱਚ ਖਾਸ ਕਰਕੇ ਜਾਣ ਵਾਲੀਆਂ ਪਾਰਟੀਆਂ ਕਿਹੜੀਆਂ ਨੇ। ਬਹੁਤ ਸਾਰੀਆਂ ਇਤਿਹਾਸ ਦੀਆਂ ਗੱਲਾਂ ਤੁਹਾਡੇ ਸਾਹਮਣੇ ਬਾਕੀ ਦੇ ਬੁਲਾਰਿਆਂ ਨੇ ਰੱਖੀਆਂ ਨੇ, ਪਰ ਜੇ ਤੁਸੀਂ ਪੰਜਾਬ ਦੇ ਲੋਕਾਂ ਦੀਆਂ ਮਿਲਣ ਵਾਲੀਆਂ ਸਹੂਲਤਾਂ ਦਾ ਇਤਿਹਾਸ ਦੇਖਣਾ ਹੋਵੇ, ਭਾਵੇਂ ਉਹ ਕਿਸਾਨਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਹੋਣ, ਭਾਵੇਂ ਮੁਲਾਜ਼ਮਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਹੋਣ, ਭਾਵੇਂ ਪੰਜਾਬ ਦੇ ਅਨੁਸੂਚਿਤ ਜਾਤੀ ਵਰਗ ਦੇ ਕਾਮਿਆਂ ਤੇ ਮਜ਼ਦੂਰਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਹੋਣ, ਭਾਵੇਂ ਔਰਤਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਹੋਣ, ਅਕਾਲੀ ਦਲ ਦੇ ਖਿਲਾਫ ਪ੍ਰਚਾਰ ਕੀਤਾ ਗਿਆ, ਉਹਨਾਂ ਚੋਂ ਕੋਈ ਅਜੇ ਤੱਕ ਸਾਬਤ ਨਹੀਂ ਹੋ ਸਕੀ ਤੇ ਕੋਈ ਵੀ ਵਾਅਦਾ ਇਹੋ ਜਿਹਾ ਨਹੀਂ ਜਿਹੜਾ ਉਹਨਾਂ ਸਰਕਾਰਾਂ ਨੇ ਪੂਰਾ ਕੀਤਾ ਹੋਵੇ ਤੇ ਲੋਕਾਂ ਨੂੰ ਕੰਮ ਕਰਕੇ ਦਿਖਾਇਆ ਹੋਵੇ। ਤੇ ਸਾਡੇ ਦਰਮਿਆਨ ਜਿਹੜੇ ਉਮੀਦਵਾਰ ਨੇ ਉਹ ਸਾਡੇ ਇਲਾਕੇ ਦੇ ਨੇ, ਮਲੌਦ ਦੇ ਜੰਮਪਲ ਨੇ, ਸਾਡੇ ਵਿੱਚ ਰਹੇ ਨੇ ਤੇ ਖਾਲਸਾ ਪਰਿਵਾਰ ਨੂੰ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਆਪਣੇ ਵਿੱਚ ਵਿਚਰੇ ਨੇ, ਖੰਨੇ ਤੋਂ ਐਮਐਲਏ ਵੀ ਰਹੇ ਨੇ। ਸੋ ਇਸ ਕਰਕੇ ਸਾਰੇ ਅਸੀਂ ਕੋਸ਼ਿਸ਼ ਕਰਾਂਗੇ, ਪੂਰਾ ਜ਼ੋਰ ਲਾਵਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਸਾਡੀਆਂ ਵੋਟਾਂ ਭੁਗਤਣ ਤੇ ਬੱਚੇ ਬੱਚੇ ਨੂੰ ਅਸੀਂ ਇਸ ਗੱਲ ਲਈ ਪ੍ਰੇਰਿਤ ਕਰਾਂਗੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਮੌਕਾ ਦੇ ਕੇ ਕਾਮਯਾਬ ਕਰਨ, ਤਾਂ ਕਿ ਪੰਜਾਬ ਦੀ ਖੇਤਰੀ ਪਾਰਟੀ, ਜਿਹਨੂੰ ਪੰਜਾਬ ਦੇ ਧਰਮ ਦੀ, ਪੰਜਾਬ ਦੇ ਸੱਭਿਆਚਾਰ ਦੀ, ਪੰਜਾਬ ਦੀਆਂ ਲੋੜਾਂ ਦੀ, ਪੰਜਾਬ ਦੀਆਂ ਮੁਸੀਬਤਾਂ ਦੀ ਜਾਣਕਾਰੀ ਆ, ਉਹਨਾਂ ਦੇ ਹੱਥ ਵਿੱਚ ਸੱਤਾ ਜਾ ਸਕੇ ਤੇ ਪੰਜਾਬ ਦੀ ਗੱਲ ਪਾਰਲੀਮੈਂਟ ਵਿੱਚ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਦੀ ਜ਼ੋਰ ਸ਼ੋਰ ਨਾਲ ਕਰ ਸਕਣ। ਸੋ ਮੈਂ ਸਾਡੇ ਦੋਵਾਂ ਨਗਰਾਂ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਵੋਟਾਂ ਭੁਗਤਾਉਣ ਦੀ ਕੋਸ਼ਿਸ਼ ਕਰਾਂਗੇ ਤੇ ਅੱਜ ਦੇ ਸਮਾਗਮ ਵਿੱਚ ਬਹੁਤ ਗਰਮੀ ਵਿੱਚ ਆਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਿਮਾ ਜਾਚਨਾ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ।